ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਰਿਣੀ ਆ ਕਿ ਇਹ ਜਿਹੜਾ ਅਹੁਦਾ ਮਿਲਿਆ, ਮੈਂ ਇਹਨੂੰ ਇਕੱਲਾ ਅਹੁਦਾ ਨਹੀਂ ਸਮਝਦਾ, ਇਹ ਜ਼ਿੰਮੇਵਾਰੀ ਆ, ਕਿਉਂਕਿ ਸਮੱਸਿਆਵਾਂ ਬਹੁਤ ਹੈ ਔਰ ਹਮੇਸ਼ਾ ਉਹਨਾਂ ਤੇ ਕੰਮ ਕਰਨਾ ਤੇ ਉਹਦੇ ਤੇ ਸੁਹਿਰਦਤਾ ਦੇ ਨਾਲ ਅੱਗੇ ਵਧਣਾ, ਉਹ ਹਮੇਸ਼ਾ ਮੇਰੀ ਜ਼ਿੰਦਗੀ ਦਾ ਹਿੱਸਾ ਰਿਹਾ ਔਰ ਹਿੱਸਾ ਰਹੂਗਾ। ਔਰ ਮੈਂ ਕਿਉਂਕਿ ਐਜੂਕੇਸ਼ਨ, ਖੇਡਾਂ ਤੇ NRIs, ਕਿਉਂਕਿ ਇਹ ਕਿਤੇ ਨਾ ਕਿਤੇ ਇੰਟਰਕਨੈਕਟਡ ਹੈ, ਕਿਉਂਕਿ ਆਉਣ ਵਾਲੀ ਜਨਰੇਸ਼ਨ ਨੂੰ ਜੇ ਅਸੀਂ ਐਜੂਕੇਸ਼ਨ ਦੇ ਥਰੂ ਸਮੇਂ ਦਾ ਹਾਣੀ ਬਣਾ ਲਾਂਗੇ, ਇਹ ਕਈ ਵਾਰੀ ਸ਼ਾਰਟ ਸਮੇਂ ਲਈ ਗੱਲਾਂ ਤਾਂ ਸ਼ਾਇਦ ਬਹੁਤ ਚੰਗੀਆਂ ਲੁਭਾਣੀਆਂ ਨਹੀਂ ਲੱਗਦੀਆਂ, ਲੇਕਿਨ ਲੌਂਗ ਟਰਮ ਤੇ ਐਜੂਕੇਸ਼ਨ ਦਾ ਸਾਡੀ ਸੁਸਾਇਟੀ ਤੇ ਬਹੁਤ ਵੱਡਾ ਅਸਰ ਹੈ। ਔਰ ਉਹਦੇ ਨਾਲ ਨਾਲ ਚੰਗੀ ਸਿਹਤ ਦਾ ਹੋਣਾ ਔਰ NRIs ਜਿਹੜੇ ਵੀ ਦੁਨੀਆ ਦੇ ਉੱਤੇ ਜਿੱਥੇ ਵੀ ਬੈਠੇ ਆ, ਉਹ ਪੰਜਾਬ ਨਾਲ ਕਨੈਕਟ ਵੀ ਕਰਦੇ ਆ ਔਰ ਪੰਜਾਬ ਦੀ ਮਦਦ ਵੀ ਕਰਨਾ ਚਾਹੁੰਦੇ ਆ, ਚਾਹੇ ਉਹ ਆਪਣੇ ਪਿੰਡ ਦੇ ਵਿੱਚ ਹੀ ਕਰਨ, ਖੇਡਾਂ ਦੇ ਜ਼ਰੀਏ ਨਾਲ ਕਰਨ, ਚਾਹੇ ਪੜ੍ਹਾਈ ਦੇ ਜ਼ਰੀਏ ਨਾਲ ਕਰਨ। ਉਹਦੇ ਲਈ ਮੈਂ ਉਹਨਾਂ ਨੂੰ ਜ਼ਰੂਰ ਰਿਕੁਐਸਟ ਕਰਨੀ ਆ ਵੀ ਉਹ ਇਹਦੇ ਵਿੱਚ ਆਪਣਾ ਯੋਗਦਾਨ ਪਾਉਣ, ਤਾਂ ਕਿ ਸਾਡੀ ਆਉਣ ਵਾਲੀ ਜਨਰੇਸ਼ਨ ਜਿਹੜੀ ਆ, ਕਿਉਂਕਿ ਜਦੋਂ ਅਸੀਂ ਇਹਨਾਂ ਨੂੰ ਸਮੇਂ ਦਾ ਹਾਣੀ ਬਣਾ ਲਾਂਗੇ ਤਾਂ ਇਹ ਬੱਚੇ ਸਾਡੇ ਜਿਹੜੇ ਜਿੰਨੇ ਬਾਹਰ ਵੀ ਜਾ ਰਹੇ ਆ, ਕਿਉਂਕਿ 40,000 ਕਰੋੜ ਰੁਪਈਆ ਲਗਭਗ ਫੀਸਾਂ ਦੇ ਥਰੂ ਜਿਹੜਾ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਰਿਹਾ ਤੇ ਸਾਡਾ ਬ੍ਰੇਨ ਡਰੇਨ ਜਿਹੜਾ ਹੋ ਰਿਹਾ, ਉਹਨੂੰ ਕਿਤੇ ਨਾ ਕਿਤੇ ਆਪਾਂ ਇੱਥੇ ਸਸਟੇਨ ਕਰਨ ਦੇ ਵਿੱਚ ਸਕਸੈਸਫੁਲ ਹੋਵਾਂਗੇ। ਔਰ ਮੈਂ ਇਹਦੇ ਲਈ ਜਿੱਥੇ ਤੁਹਾਡਾ ਸਾਰਿਆਂ ਦਾ ਸਹਿਯੋਗ ਵੀ ਮੰਗਦਾ, ਕਿਉਂਕਿ ਮੈਂ ਹਮੇਸ਼ਾ ਇੱਕ ਗੱਲ ਕਹਿੰਦਾ ਹੁੰਦਾ ਕਿ ਜਿਹੜਾ ਇਹ ਡੈਮੋਕ੍ਰੇਸੀ ਦਾ ਚੌਥਾ ਥੰਮ੍ਹ ਹੈ, ਇਹ ਬਹੁਤ ਵੱਡਾ ਥੰਮ੍ਹ ਹੈ ਔਰ ਇਹਦਾ ਬਹੁਤ ਵੱਡਾ ਰੋਲ ਹੈ ਕਿ ਤਿੰਨ ਪਿੱਲਰ ਕਰ ਕੀ ਰਹੇ ਆ। ਔਰ ਉਹਦੇ ਲਈ ਆਪਾਂ ਸਾਰੇ ਸੁਹਿਰਦਤਾ, ਪੰਜਾਬ ਕਿਸੇ ਦਾ ਕੱਲਿਆਂ ਦਾ ਨਹੀਂ ਹੈ। ਜੇ ਕੋਈ ਮੰਤਰੀ ਬਣ ਜਾਂਦਾ, ਕੋਈ MLA ਬਣ ਜਾਂਦਾ, ਮੈਨੂੰ ਨਹੀਂ ਲੱਗਦਾ ਕਿ ਉਹ ਜ਼ਿੰਮੇਵਾਰੀ ਸਾਡੀ ਸਾਰਿਆਂ ਦੀ ਹੈ। ਸੋ ਆਪਾਂ ਸਾਰੇ ਆਪਣੀ ਆਪਣੀ ਜ਼ਿੰਮੇਵਾਰੀ ਨਿਭਾਈਏ ਤੇ ਆਪਾਂ ਇਸ ਪੰਜਾਬ ਨੂੰ, ਇਸ ਜਿਹੜਾ ਸਿਸਟਮ ਹੈ, ਉਹਨੂੰ ਬੈਟਰ ਤਰੀਕੇ ਨਾਲ ਅੱਗੇ ਜਿਹੜਾ ਉਹ ਤੋਰ ਸਕੀਏ। ਸੋ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਤੁਹਾਡਾ ਸਾਰਿਆਂ ਦਾ ਰਿਣੀ।
ਤੁਹਾਡੇ ਕੋਲ ਸਿਰਫ 90 ਦਿਨ ਰਹਿ ਗਏ ਹੈ, ਸ਼ਾਰਟ ਟਾਈਮ ਹੈ, ਤੁਹਾਡੀ ਪ੍ਰਾਇਓਰਟੀਜ਼ ਕੀ ਰਹਿਣਗੀਆਂ ਕਿ ਇਹ ਕੰਮ ਮੈਂ ਖਤਮ ਕਰਕੇ ਹੀ ਰਹਿੰਦੇ ਇਹਨਾਂ ਦਿਨਾਂ 'ਚ?
ਦੇਖੋ, ਇਹਨਾਂ ਦਿਨਾਂ ਦੇ ਵਿੱਚ ਜੇ ਖੇਡਾਂ ਦੀ ਗੱਲ ਕਰਾਂ ਤੇ ਮੇਰਾ ਖਿਆਲ ਹੈ ਕਿ ਮਾਹੌਲ ਸਿਰਜਿਆ ਜਾ ਸਕਦਾ ਉਹਨੂੰ ਪਿੰਡ-ਪਿੰਡ ਦੇ ਵਿੱਚ, ਕਿਉਂਕਿ ਮੈਂ ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ ਵੀ ਇਹ ਗੱਲ ਕੀਤੀ ਕਿ ਸਾਡਾ ਸਪੋਰਟਸ ਦਾ 2% ਕੋਟਾ ਤੇ ਪੰਜਾਬ ਦੇ ਲਗਭਗ 3.25 ਲੱਖ EMPLOYEE ਹੈ ਔਰ ਉਹਦੇ ਵਿੱਚੋਂ 6, 6,250 ਸਾਡੇ ਕੋਲ ਸਪੋਰਟਸਮੈਨ ਜਾਂ ਕੋਚਸ ਜਾਂ ਐਡਮਿਨਿਸਟ੍ਰੇਟਰ ਜਾਂ ਹਰ ਫੀਲਡ ਦੇ ਜਿਹੜੇ ਸਪੋਰਟਸ ਨਾਲ ਰਿਲੇਟਡ ਹੈਗੇ ਆ, ਉਹ ਹੋ ਸਕਦੇ ਆ। ਵੀ ਆਪਾਂ ਇਹਨੂੰ ਕੰਸੋਲੀਡੇਟ ਕਰ ਲਈਏ। ਉਹਦਾ ਰੀਜ਼ਨ ਹੈ ਕਿ ਜਿੱਥੇ 100 ਐਕਸਾਈਜ਼ ਇੰਸਪੈਕਟਰ ਦੀ ਭਰਤੀ ਹੁੰਦੀ ਆ, ਉੱਥੇ ਦੋ ਖਿਡਾਰੀ ਭਰਤੀ ਹੁੰਦੇ ਆ, ਲੇਕਿਨ ਦੋ ਖਿਡਾਰੀ ਉੱਥੇ ਖੇਡਣ ਲਈ ਕੋਈ ਬਹੁਤਾ ਵਧੀਆ ਮਾਹੌਲ ਨਹੀਂ ਬਣਦਾ, ਨਾ ਟੀਮ ਬਣਦੀ ਆ। ਸੋ ਉਹਦੇ ਤੇ ਅਸੀਂ ਬੇਸਿਕਲੀ ਕੰਮ ਕਰ ਰਹੇ ਹਾਂ ਤਾਂ ਕਿ ਇਹ ਜਿੰਨਾ ਇਹ ਮਹਿਕਮਾ ਤਕੜਾ ਹੋਊਗਾ, ਜੇ 6, 6,250 ਜਿਹੜੇ ਆ ਸਪੋਰਟਸਮੈਨ ਇਹਦੇ ਵਿੱਚ ਆ ਜਾਣਗੇ। ਔਰ ਦੂਸਰਾ ਇਹ ਆ ਕਿ ਐਜੂਕੇਸ਼ਨ ਦੇ ਵਿੱਚ ਲਗਭਗ 5000 ਫਿਜ਼ੀਕਲ, 5500 ਫਿਜ਼ੀਕਲ ਐਜੂਕੇਸ਼ਨ ਟੀਚਰ ਹੈ ਤੇ ਮੈਨੂੰ ਲੱਗਦਾ ਜੇ ਇਹਨੂੰ ਕਲੱਬ ਕਰ ਲਈਏ, ਸਾਡੇ ਕੋਲ 11 12 ਹਜ਼ਾਰ ਜਿਹੜੇ ਆ ਉਹ ਸਪੋਰਟਸ ਲਈ ਕੰਮ ਕਰਨ ਵਾਲੇ ਔਰ 12,500 ਸਾਡਾ ਪਿੰਡ ਆ। ਅਸੀਂ ਹਰ ਪਿੰਡ ਦੇ ਵਿੱਚ ਇਹ ਮੂਵਮੈਂਟ ਖੜੀ ਕਰ ਸਕਦੇ ਹਾਂ। ਇਹਦੇ ਫਾਇਦੇ ਦੋ ਹੋਣਗੇ। ਜਿੱਥੇ ਸਿਹਤ ਪੱਖੋਂ ਬੱਚੇ ਚੰਗੇ ਹੋਣਗੇ, ਉੱਥੋਂ ਸਾਡਾ ਜਿਹੜਾ ਬੇਸ ਵੱਡਾ ਹੋਊਗਾ ਔਰ ਉਹਦੇ ਨਾਲ ਜਿਹੜਾ drugs ਆ, ਕਿਉਂਕਿ drugs ਵੀ ਇੱਕ ਡਿਮਾਂਡ ਐਂਡ ਸਪਲਾਈ ਹੈ ਔਰ ਉਹ drugs ਨੂੰ ਜਿਹੜਾ ਉਹਦੇ ਤੇ ਬਿਲਕੁਲ ਕੰਟਰੋਲ ਕੀਤਾ ਜਾਊਗਾ। ਜਦੋਂ ਜੇ ਡਿਮਾਂਡ ਹੀ ਹੈ ਨਹੀਂ ਤਾਂ ਸਪਲਾਈ ਕਾਹਦੇ ਨਾਲ ਜਿਹੜੀ ਉਹ ਕਿੱਥੇ ਜਾਊਗੀ? ਸੋ ਇਸ ਕਰਕੇ ਸਾਰੀਆਂ ਜਿਹੜੀਆਂ ਹੈ ਤਾਂ ਜ਼ਰੂਰ ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਵੀ 90 ਦਿਨ ਆ, ਲੇਕਿਨ ਇਹਦਾ ਮਾਹੌਲ ਜਿਹੜਾ ਔਰ ਇਹਦੇ ਨਾਲ ਨਾਲ ਇੰਟੈਲੈਕਚੁਅਲ ਪ੍ਰਾਪਰਟੀ, ਕਿਉਂਕਿ ਸਿਸਟਮ ਦੇ ਵਿੱਚ ਹੋ ਕੀ ਰਿਹਾ ਕਿ ਬਾਬੂ ਆਪਣੀ ਫਾਈਲ ਜਿਹੜੀ ਆ ਉਹ ਤੋਰਦਾ, ਲੇਕਿਨ ਕਿਤੇ ਨਾ ਕਿਤੇ ਇੰਟੈਲੈਕਚੁਅਲ ਜਿਹੜੇ ਖਾਸ ਕਰਕੇ ਇੰਟੈਲੀਜੈਂਸੀਆ ਹੈਗਾ, ਉਹਨਾਂ ਦੀ ਇਨਪੁਟ ਜਿਹੜੀ ਆ ਦੇਣ ਲਈ ਮੈਂ ਸਾਰੇ ਜਿਹੜੇ ਮਹਿਕਮੇ ਹੈਗੇ ਉਹਦੇ ਵਿੱਚ ਕਮੇਟੀਆਂ ਵੀ ਬਣਾਵਾਂਗੇ ਤਾਂ ਕਿ ਉਸ ਇੰਟੈਲੈਕਚੁਅਲ ਇਨਪੁਟ ਨਾਲ ਅੱਗੇ ਵਧਿਆ ਜਾ ਸਕੇ ਵੀ ਤਾਂ ਕਿ ਆਉਣ ਵਾਲਾ ਸਮਾਂ, ਕਿਉਂਕਿ ਐਜੂਕੇਸ਼ਨ ਦੇ ਵਿੱਚ ਵੀ ਬੜੀਆਂ ਚੇਂਜਸ ਆਈਆਂ, ਅਸੀਂ ਬੱਚਿਆਂ ਨੂੰ ਸਮੇਂ ਦਾ ਹਾਣੀ ਨਹੀਂ ਬਣਾ ਸਕੇ। ਸੋ ਉਹਦੇ ਲਈ ਮੇਰੀ ਤੁਹਾਨੂੰ ਵੀ ਸਾਰਿਆਂ ਨੂੰ ਰਿਕੁਐਸਟ ਹੈ ਵੀ ਜਿੱਥੇ ਜਿੱਥੇ ਵੀ ਕੋਈ ਐਜੂਕੇਸ਼ਨ ਦਾ ਇੰਟੈਲੈਕਚੁਅਲ ਬੈਠਾ ਹੈਗਾ ਔਰ ਜਿਹੜੇ ਸਾਡੇ ਬੱਚੇ ਮੈਡਲ ਲੈ ਕੇ ਆਏ ਆ, ਕਿਉਂਕਿ ਅਸੀਂ ਉਹਨਾਂ ਨੂੰ ਕੈਬਨਿਟ ਦੇ ਵਿੱਚ ਬੁਲਾ ਕੇ ਉਹਨਾਂ ਨੂੰ ਵੀ ਪੁੱਛਿਆ ਸੀ ਵੀ ਦੱਸੋ ਤੁਸੀਂ ਕਿਹੜੀ ਜੌਬ ਚਾਹੁੰਦੇ ਹੋ, ਪਰ ਮੈਂ ਇਹ ਚਾਹੁੰਦਾ ਕਿ ਇਹ ਜਿਹੜੇ ਬੱਚੇ ਆ ਇਹ ਸਪੋਰਟਸ ਡਿਪਾਰਟਮੈਂਟ ਦੇ ਵਿੱਚ ਭਰਤੀ ਹੋਣ। ਮੇਰੀ ਆਪਣੀ, ਕਿਉਂਕਿ ਇਹ ਠੀਕ ਆ ਵੀ ਇਹਨਾਂ ਪਲੇਅਰਾਂ ਦੀ ਡਿਮਾਂਡ ਤਾਂ ਇਹ ਆ ਵੀ ਸਾਨੂੰ ਜਾਂ ਤਾਂ ਪੁਲਿਸ ਦੇ ਵਿੱਚ ਡੀਐਸਪੀ ਭਰਤੀ ਕਰੋ ਤੇ ਜਾਂ ਸਾਨੂੰ ਪੀਸੀਐਸ ਭਰਤੀ ਕਰੋ, ਪਰ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਵੀ ਕਲਾਸ 1 ਪੋਸਟਾਂ ਜੇ ਤੁਸੀਂ ਆਓਗੇ, ਤੁਸੀਂ ਰੋਲ ਮਾਡਲ ਹੋਵੋਗੇ ਤੇ ਤਾਂ ਜਾ ਕੇ ਇਹ ਮਹਿਕਮੇ ਜਿਹੜੇ ਆ ਅੱਗੇ ਵੱਧ ਸਕਦੇ ਆ।
ਨਵਜੋਤ ਸਿੰਘ ਸਿੱਧੂ।
ਉਹ ਅਸਤੀਫਾ ਵਾਪਸ ਲੈਣਗੇ? ਦੂਜਾ ਸਵਾਲ ਇਹ ਕਿ ਜਿਹੜੇ ਮੰਤਰੀ ਜਾਂ ਅਫਸਰਾਂ ਦੇ ਉੱਪਰ ਸਵਾਲ ਚੁੱਕੇ ਗਏ ਨੇ, ਉਹ ਹੁਣ ਤਬਾਦਲਾ ਹੋਊਗਾ, ਉਹਨਾਂ ਨੂੰ ਬਦਲੇ ਜਾਣਗੇ?
ਦੇਖੋ, ਇਹ ਸਾਰਾ ਸੌਰਟ ਆਊਟ ਹੋ ਗਿਆ, ਕਿਉਂਕਿ ਕਈ ਵਾਰੀ ਨਵੀਂ ਨਵੀਂ ਸਰਕਾਰ ਕੋਲੋਂ ਕਈ ਗਲਤੀਆਂ ਵੀ ਹੁੰਦੀਆਂ ਤੇ ਉਹਦੇ ਵਿੱਚ ਕਰੈਕਸ਼ਨ ਜੋ ਜੋ ਵੀ ਹੈਗੀਆਂ, ਅਸੀਂ ਡੈਫੀਨੇਟਲੀ ਇਕੱਠੇ ਹੋ ਕੇ।
Now, what is the status? ਕਿਉਂਕਿ ਲਾਸਟ ਮੀਟਿੰਗ ਸਿੱਧੂ ਸਾਹਿਬ ਨਾਲ ਤੁਹਾਡੀ ਹੋਈ ਹੈ, what is the status? ਕੀ ਕਹਿ ਰਹੇ ਨੇ?
ਮੇਰੀ ਇਕੱਲੇ ਦੀ ਨਹੀਂ ਹੋਈ, ਸਾਡੀ ਸਾਰਿਆਂ ਦੀ ਹੋਈ ਆ।
But in fact he is very near and dear to you, only one person,
ਉਹਦੇ ਵਿੱਚ Yes, definitely I agree. ਮੈਂ ਤਾਂ ਕਦੀ ਡਿਨਾਈ ਨਹੀਂ ਕੀਤਾ।
ਕਿਉਂਕਿ ਹਰ ਰਾਏ ਤਾਂ ਤੁਹਾਡੇ ਨਾਲ ਹੀ
ਨੀਅਰ ਐਂਡ ਡੀਅਰ ਤਾਂ ਤੁਸੀਂ ਵੀ ਮੇਰੇ ਬਹੁਤ ਆ, ਇਹੋ ਜਿਹੀ ਗੱਲ ਨਹੀਂ
ਐਜੂਕੇਸ਼ਨ ਪਾਲਿਸੀ ਹੱਲ PargatSingh ਜੀ, ਮੀਟਿੰਗ ਦੇ ਵਿੱਚ ਲੱਗਦਾ ਕਿ ਹੱਲ ਹੋਇਆ ਕੋਈ ਨਾ ਕੋਈ?
ਹੈ। ਇਹਦੇ ਵਿੱਚ ਬੇਸਿਕਲੀ ਜਿਹੜਾ ਤਿੰਨ ਮੈਂਬਰੀ ਕਮੇਟੀ, ਜਿਹਦੇ ਵਿੱਚ ਇੰਚਾਰਜ, ਜਨਰਲ ਸੈਕਟਰੀ ਜਿਹੜੇ ਜਿਹੜੇ ਹਾਈ ਕਮਾਂਡ ਦੇ ਹੋਣਗੇ ਔਰ ਸੀਐਮ ਔਰ ਸਾਡੇ ਪ੍ਰਧਾਨ ਸਾਹਿਬ, ਇਹਨਾਂ ਦੀ ਕਮੇਟੀ ਹਰ ਹਫਤੇ ਦੋ ਵਾਰੀ ਮਿਲਿਆ ਕਰੂਗੀ ਔਰ ਜਿਹੜੇ ਹੁਣ ਤੱਕ ਦੇ ਇਸ਼ੂ ਆ, ਜਿਹੜੇ ਆਉਣ ਵਾਲੇ ਸਮੇਂ ਦੇ ਇਸ਼ੂ ਆ, ਉਹਨੂੰ ਬੈਠ ਕੇ ਰਿਜ਼ੋਲਵ ਕਰਨਗੇ।
ਕੈਪਟਨ ਅਮਰਿੰਦਰ ਸਿੰਘ ਨਾ ਬਾਰ-ਬਾਰ ਕਹਿ ਰਹੇ ਆ, ਟਾਰਗੇਟ ਕਰ ਰਹੇ ਨਵਜੋਤ ਸਿੰਘ ਸਿੱਧੂ ਨੂੰ, he is not fit for border state, ਇਹ ਪਾਕਿਸਤਾਨ ਦਾ ਇੱਥੇ ਖਤਰਾ ਹੈ। ਤੇ ਕੱਲ ਮਨੀਸ਼ ਤਿਵਾੜੀ ਨੇ ਵੀ ਕਿਹਾ, ਕਪਿਲ ਸਿੱਬਲ ਨੇ ਵੀ ਦਿੱਲੀ ਤੋਂ ਬੋਲਿਆ। ਮਤਲਬ
ਇਹਦੇ ਤੇ ਆਪਾਂ ਸੁਰਿੰਦਰ ਜੀ ਜੇ ਬਾਅਦ ਚ ਗੱਲ ਕਰ ਲਈਏ, ਮੈਂ ਕਹਿ ਤਾਂ ਮੈਂ ਇੱਕ ਦੋ ਦਿਨ ਠਹਿਰ ਜਾਓ, ਮੈਂ ਬਿਲਕੁਲ ਕਲੀਅਰ ਕੱਟ ਗੱਲ ਕਰੂੰਗਾ।
ਨਹੀਂ, ਵੈਸੇ ਕਹਿ ਦਿਓ ਜੀ।
ਕੋਈ ਕਦੀ ਆਪਾਂ ਲੁਕੋ ਕੇ ਗੱਲ ਹੀ ਨਹੀਂ ਕੀਤੀ।
PargatSingh, ਨਵਜੋਤ ਸਿੰਘ ਸਿੱਧੂ, ਤੁਸੀਂ ਬੈਠੇ ਸੀ ਉਹਨਾਂ ਦੇ ਨਾਲ, ਰਹਿਣਗੇ ਟੀਮ ਦੇ ਵਿੱਚ ਜਾਂ ਪਾਸੇ ਵੱਟ ਸਕਦੇ, ਕਿਤੇ ਜਾ ਸਕਦੇ?
ਨਹੀਂ, ਕਿਤੇ ਨਹੀਂ ਜਾਂਦੇ, ਕੋਈ ਇਹੋ ਜਿਹੀ ਗੱਲ ਨਹੀਂ ਹੈ, ਸਾਡੀ ਟੀਮ ਦਾ ਹਿੱਸਾ।
ਅੱਗੇ।
Thank you very much.